ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਦੋਸਤੋ, ਕੀ ਹਾਲ ਆ ਤੁਹਾਡਾ? Gagan cycling jarg YouTube ਦੇ ਚੈਨਲ ਵਿੱਚ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਮਿਲ ਰਿਹਾ ਤੇ ਇਸੇ ਤਰ੍ਹਾਂ ਹੀ ਜੁੜੇ ਰਹੋ। ਤੇ ਆਪਾਂ ਰਾਤ ਥੱਕ ਗਏ ਸੀਗੇ, ਇਸ ਕਰਕੇ ਆਪਾਂ ਮੱਥਾ ਨਹੀਂ ਟੇਕਿਆ, ਸੌਂ ਸੂੰ ਗਿਆ ਸੀ, ਪਤਾ ਹੀ ਨਹੀਂ ਲੱਗਿਆ ਕਿੱਥੇ ਮੈਂ ਰਾਤ ਸੀ ਕਿੱਥੇ ਨਹੀਂ, ਕਿਉਂਕਿ ਸਾਈਕਲਿੰਗ ਜ਼ਿਆਦਾ ਕਰ ਲਈ, ਕੁਛ ਮੌਸਮ ਵੀ ਕੋਲਡ ਕੋਲਡ ਹੋ ਗਿਆ ਨਾ। ਤੇ ਬਾਕੀ ਹੁਣ ਠੀਕ ਆ, ਆਪਾਂ ਨਾਲ ਦੇ ਓਕੇ ਰਿਪੋਰਟ ਆ। ਹੁਣ ਆਪਾਂ ਜਨ ਕਰਨ ਜਾ ਰਹੇ ਹਾਂ ਦਰਸ਼ਨ ਤੇ ਤੁਹਾਨੂੰ ਵੀ ਕਰਾਉਣੇ, ਜੁੜੇ ਰਹੋ ਇੱਦਾਂ ਹੀ ਆਪਣੇ ਨਾਲ। ਖੜੇ ਆ ਆਪਣੇ ਸਾਈਕਲ, ਆਪਾਂ ਚੈੱਕ ਕਰਨ ਆਏ ਸੀ ਵੀ ਹਵਾ ਹੁਵਾ ਓਕੇ ਆ, ਤੇ ਉਹ ਚੱਲਿਆ ਆਪਣਾ ਨਾਲ ਵਾਲਾ ਵੀਰ। ਹੁਣ ਆਪਾਂ ਚਾਹ ਪੀ ਕੇ ਥੋੜ੍ਹੀ ਜਿਹੀ ਜਾਂਦੇ ਹਾਂ। ਲਓ ਵੀ ਆਪਾਂ ਆ ਗਏ ਹੁਣ ਕਮਰੇ ਤੋਂ ਬਾਹਰ ਤੇ ਹੁਣ ਆਪਾਂ ਚੱਲੇ। ਲਓ ਵੀ ਆਪਾਂ Anandpur Sahib ਆ ਗਏ, ਤਖਤ ਸ੍ਰੀ ਕੇਸਗੜ੍ਹ ਮੱਥਾ ਟੇਕਣ ਜਾ ਰਹੇ ਹਾਂ ਤੇ ਤੁਹਾਨੂੰ ਵੀ ਕਰਾ ਰਹੇ ਹਾਂ ਆਪਾਂ ਹੁਣ ਦਰਸ਼ਨ। ਬਸ ਜੁੜੇ ਰਹੋ ਇੱਦਾਂ ਹੀ। ਦੇਖੋ ਮਾਰਨਿੰਗ ਦਾ ਵਿਊ ਕਿੰਨਾ ਘੈਂਟ ਲੱਗ ਰਿਹਾ। ਲਓ ਵੀ ਆਪਾਂ ਅੰਦਰ ਦਰਸ਼ਨ ਕਰਿਆ ਏ, ਪਰ ਅੰਦਰ ਵੀਡੀਓਗ੍ਰਾਫੀ ਅਲਾਉ ਨਹੀਂ ਸੀਗੀ, ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਇੱਧਰ ਵੀਰ ਸੇਵਾ ਕਰਦੇ ਹੋਏ। ਇੱਥੋਂ ਨਾ ਨੈਣਾ ਦੇਵੀ ਦੇ ਪਹਾੜ ਦਿਖਦੇ ਆ, ਮੈਂ ਜ਼ੂਮ ਕਰਕੇ ਦਿਖਾਉਣਾ ਜੇ ਕਲੈਰਿਟੀ ਆ। ਆਹ ਦੇਖੋ, ਦਿਸ ਰਿਹਾ ਨਾ ਪਹਾੜ ਨੈਣਾ ਦੇਵੀ ਦੇ, ਉਹ ਸਾਰੇ ਪਹਾੜ ਹੀ ਨੇ, ਮਤਲਬ ਉਹ ਮੇਨ ਪਹਾੜ ਨੈਣਾ ਦੇਵੀ ਦਾ ਜਿਹੜਾ ਉਹ ਆ ਗਿਆ ਇੱਧਰ ਆਹ ਸਾਈਡ ਵਾਲਾ। ਤੇ ਆਹ ਸਾਰਾ Anandpur Sahib ਆ, ਦੇਖੋ ਤੁਸੀਂ, ਦਿਸ ਰਿਹਾ ਨਾ ਪੂਰਾ। ਇੱਧਰ ਵੀ Anandpur Sahib ਆ। ਲਓ ਚੈੱਕ ਕਰੋ, ਉਹ ਉੱਧਰ ਕੰਮ ਚੱਲ ਰਿਹਾ, ਜਿਵੇਂ ਦਰਬਾਰ ਸਾਹਿਬ ਬਣਿਆ ਹੋਇਆ ਨਾ ਮੂਹਰੇ ਫਰੰਟ ਤੇ, ਉਸ ਚੀਜ਼ ਟਾਈਪ ਬਣ ਰਿਹਾ। ਸਰੋਵਰ ਆ ਗਿਆ।
ਲਓ ਵੀ ਇਹ ਹੈਗਾ ਅਨੰਦਪੁਰ ਸਾਹਿਬ ਦਾ ਬਾਜ਼ਾਰ। ਉਹ ਸਾਰੇ ਅਨੰਦਪੁਰ ਸਾਹਿਬ ਦੀ ਇੱਕ ਖਾਸੀਅਤ ਉਰੇ ਸ਼ਾਸਤਰ ਬਹੁਤ ਜ਼ਿਆਦਾ ਮਿਲ ਰਹੇ ਨੇ ਨਾ, ਤੇ ਮਿਲਣੇ ਵੀ ਚਾਹੀਦੇ ਆ। ਤੇ ਆਪਾਂ ਇੱਧਰ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਗੁਰਦੁਆਰਾ ਸੀਸਗੰਜ ਸਾਹਿਬ, ਭੋਰਾ ਸਾਹਿਬ ਤੇ ਕਿਲ੍ਹਾ ਫਤਿਹਗੜ੍ਹ ਸਾਹਿਬ। ਤੁਹਾਨੂੰ ਸਾਹਮਣੇ ਜਾ ਕੇ ਇੱਧਰ ਨੂੰ ਪੈਂਦਾ ਗੁਰਦੁਆਰਾ ਸੀਸਗੰਜ ਸਾਹਿਬ ਤੇ ਗੁਰਦੁਆਰਾ ਭੋਰਾ ਸਾਹਿਬ ਤੇ ਕਿਲ੍ਹਾ ਫਤਿਹਗੜ੍ਹ ਸਾਹਿਬ। ਆਹ ਰਸਤੇ ਆ, ਉਹ ਸਾਹਮਣੇ ਹੈਗਾ ਗੁਰਦੁਆਰਾ ਸੀਸਗੰਜ ਸਾਹਿਬ। ਲਓ ਵੀ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਕੇ ਹੁਣ ਆਪਾਂ ਆ ਗਏ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ। ਸੀਸਗੰਜ ਸਾਹਿਬ। ਲਓ ਵੀ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਦਰਸ਼ਨ ਕਰਕੇ ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਗੁਰੂ ਕਾ ਮਹਿਲ ਭੋਰਾ ਸਾਹਿਬ। ਤੇ ਆਪਾਂ ਪਹੁੰਚ ਗਏ ਗੁਰਦੁਆਰਾ ਭੋਰਾ ਸਾਹਿਬ। ਲਓ ਵੀ ਸੱਚਖੰਡ ਜਨਮ ਸਥਾਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਗੁਰਦੁਆਰਾ ਦਮਦਮਾ ਸਾਹਿਬ, ਗੁਰਿਆਈ ਸਥਾਨ ਪਾਤਸ਼ਾਹੀ ਦਸਵੀਂ। ਲਓ ਵੀ ਮਿੱਤਰੋ, ਸਫ਼ਰ ਆਪਾਂ ਹਲੇ ਕਰੀ ਜਾਂਦੇ ਆ, ਬਸ ਰਹਿ ਗਿਆ ਆਪਣਾ ਥੋੜਾ ਕਿਲੋਮੀਟਰ ਦੂਰ, ਮੰਨ ਕੇ ਚੱਲੋ ਰਹਿ ਗਿਆ ਆਪਣਾ ਚਾਰ ਪੰਜ ਕਿਲੋਮੀਟਰ ਕਹਿ ਸਕਦੇ ਆ। ਤੇ ਬਸ ਸਾਹਮਣੇ ਵੀ ਤੁਸੀਂ ਮਾਹੌਲ ਦੇਖ ਸਕਦੇ ਹੋ, ਪੂਰਾ ਓਕੇ ਮੌਸਮ। ਉਧਰਲੀ ਸਾਈਡ ਦਰਖਤ ਆ ਗਏ, ਇਧਰਲੀ ਸਾਈਡ ਪਹਾੜ ਨੇ। ਆਪਾਂ ਪਹਾੜਾਂ ਦੇ ਨਾਲ ਨਾਲ ਸਫ਼ਰ ਕਰ ਰਹੇ ਹਾਂ ਤੇ ਤੁਹਾਨੂੰ ਜਦੋਂ ਸਪੇਸ ਹੀ ਆਊਗੀ ਦਿਖਾਉਣੇ ਆ ਪਹਾੜ ਵੀ। ਆਪਾਂ ਸਫ਼ਰ ਕਰੀ ਜਾਂਦੇ ਕਰੀ ਮੈਂ ਕਰੀ ਜਾਂਦੇ। ਲਓ ਜੀ, ਹੁਸ਼ਿਆਰਪੁਰ ਸੱਠ ਕਿਲੋਮੀਟਰ, ਊਨਾ ਇੱਕੀ ਕਿਲੋਮੀਟਰ ਤੇ ਚਿੰਤਪੁਰਨੀ ਹੈਗਾ ਬਹੱਤਰ, ਬਾਬਾ ਬਾਲਕ ਨਾਥ ਬਾਨਵੇਂ ਕਿਲੋਮੀਟਰ। ਸਫ਼ਰ ਤੇ ਜਾਈ ਜਾਂਦੇ ਆ, ਨਾਲ ਆਪਣੇ ਬਾਈ ਆ ਰਿਹਾ ਤੇ ਮੌਸਮ ਵੀ ਔਸਮ। ਹੋ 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 ਹੋ, ਗੱਡੀਆਂ ਲਓ ਬਈ, ਜਿਹੜੀ ਮਰਜ਼ੀ ਲਓ। ਆਹ ਕਹਿਣ ਲੱਗੀ ਆ ਕੇ ਬੁੱਕ ਕਰਦੇ ਆ, ਚਲੋ ਕੋਈ ਚੱਕਰ ਨਹੀਂ। ਗਮਲੇ ਲਓ, ਕੁਛ ਮਰਜ਼ੀ ਲਓ। ਉਹ ਬਾਈ ਬਣਾ ਰਿਹਾ ਟਿੱਕੀ ਸਪੈਸ਼ਲ ਬਰਗਰ, ਬਾਈ ਵੀ ਤਿਆਰੀ ਕਰ ਰਿਹਾ ਦੁਕਾਨ ਦੀ। ਤੇ ਆਈ ਲਵ ਯਾਮਾ, ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ ਨਹੀਂ, ਹੋਰ ਦੱਸ ਕੀ ਭਾਲਦੀ। ਸਤਿੰਦਰ ਸਰਤਾਜ ਦਾ ਗਾਣਾ। ਤੇ ਆਪਾਂ ਸਾਈਕਲ ਚਲਾ ਰਹੇ ਸੀ, ਸਾਨੂੰ ਨਾ ਥੋੜਾ ਰਾਹ ਦਾ ਪਤਾ ਨਹੀਂ ਲੱਗਿਆ। ਅਸੀਂ ਚਲੋ ਰਸਤੇ ਤੇ ਕਿਸੇ ਨੂੰ ਰਾਹ ਪੁੱਛ ਲਿਆ, ਅਸੀਂ ਕਿਹਾ ਬਾਈ ਅਸੀਂ ਆਹ ਵਾਲੇ ਰਾਹ ਜਾਣਾ। ਬਾਈ ਕਹਿੰਦਾ ਬਾਈ ਆਏ ਕਿੱਥੋਂ? ਅਸੀਂ ਕਿਹਾ ਵੀ ਅਸੀਂ ਲੁਧਿਆਣੇ ਦੇ ਤੋਂ। ਕਹਿੰਦਾ ਵੀ ਸਾਈਕਲ ਤੇ ਆਏ ਹੋ? ਅਸੀਂ ਕਿਹਾ ਹਾਂਜੀ ਬਾਈ ਜੀ ਸਾਈਕਲ ਤੇ ਆਏ ਹਾਂ। ਤੇ ਬਾਈ ਇੰਨਾ ਜ਼ਿਆਦਾ ਹੈਰਾਨ ਰਹਿ ਗਿਆ ਤੇ ਪੁੱਛਣਾ ਕੁਝ ਵੀ ਯਾਰ ਸਾਨੂੰ ਤਾਂ ਗੱਡੀ 'ਤੇ ਜਾਂ ਮੋਟਰਸਾਈਕਲ 'ਤੇ ਜਾਣ ਲੱਗਿਆ ਔਖਾ ਲੱਗਦਾ, ਵੀ ਤੁਸੀਂ ਤੁਹਾਨੂੰ ਜਿਗਰਾ ਤੁਹਾਡਾ ਵੀ ਜਿਹੜਾ ਸਾਈਕਲ 'ਤੇ ਫਿਰਦੇ ਹੋ। ਤੇ ਉਹ ਇਹੋ ਜਿਹੇ ਵੀ ਕਈ ਵਾਰ ਪਿੱਛੇ ਹੋਏ ਹੋ ਜਾਂਦੀ ਨੇ ਆਈਟਮਾਂ ਜਿਹਨੂੰ ਕਹਿ ਦਿੰਦੇ ਆਪਾਂ। ਤੇ ਆਪਾਂ ਹੁਣ ਜਾ ਰਹੇ ਹਾਂ, ਦੇਖੋ ਰਸਤਾ। ਲਓ ਜੀ, ਅੱਗੇ ਆ ਰਿਹਾ ਫਲਾਈਓਵਰ, ਆਪਾਂ ਜਾ ਰਹੇ ਹਾਂ ਹੁਣ ਗੁਰਦੁਆਰਾ ਝਬੌਰ ਸਾਹਿਬ। ਫਲਾਈਓਵਰ ਆ ਰਿਹਾ ਹੁਣ ਅੱਗੇ, ਆਪਾਂ ਪਾਰ ਕਰਦੇ ਹਾਂ ਉਹਨੂੰ। ਦੇਖੋ ਚੜ੍ਹ ਗਏ ਆਪਾਂ ਫਲਾਈਓਵਰ ਪਿੱਛੋਂ। ਉਹ ਦੇਖੋ ਕਿੰਨਾ ਘੈਂਟ ਵਿਊ ਦਿਸ ਰਿਹਾ। ਮੇਰਾ ਗਲਾ ਖਰਾਬ ਹੋਇਆ ਪਿਆ। ਤੇ ਇਹ ਹੈਗਾ ਫਲਾਈਓਵਰ, ਪਹਾੜ, ਕਿਆ ਮੌਸਮ ਤੇ ਕਿਆ ਵਿਊ ਆ ਨਾ। ਤੇ ਇੱਧਰ ਵੀ ਇੱਕ ਲਾਈਫ ਦੇਖੋ, ਟੈਨਸ਼ਨ ਫਰੀ ਨਜ਼ਾਰੇ ਲੈ ਰਹੇ ਨੇ ਪੂਰੇ। ਆਹ ਖੜਾ ਆਪਣਾ ਸਾਈਕਲ ਤੇ ਪਿੱਛੇ ਦੇਖੋ, ਆਪਾਂ ਜ਼ੂਮ ਕਰਕੇ ਤੁਹਾਨੂੰ ਵਿਊ ਦਿਖਾਉਣਾ ਕਿੰਨਾ ਜ਼ਬਰਦਸਤ ਵਾਲਾ। ਡੈਮ ਆ ਚੁੱਕਿਆ ਬਾਈ, ਦੇਖੋ ਤੁਸੀਂ, ਮੈਂ ਜ਼ੂਮ ਕਰਕੇ ਦਿਖਾ ਰਿਹਾ। ਆਹ ਖੜਾ ਆਪਣਾ ਸਾਈਕਲ ਤੇ ਆ ਜਾ ਰਿਹਾ ਨੰਗਲ ਡੈਮ ਵਾਲਾ ਪਾਣੀ। ਤੇ ਆਪਾਂ ਉਹ ਸਾਹਮਣੇ ਗੁਰਦੁਆਰਾ ਸਾਹਿਬ ਜਾਣਾ, ਤੁਹਾਨੂੰ ਮੈਂ ਦਿਖਾਉਣਾ। ਤੇ ਉਹ ਦਿਸ ਰਿਹਾ ਨਾ, ਮੈਂ ਥੋੜਾ ਜ਼ੂਮ ਆਊਟ ਕਰਦਾ, ਉਹ ਗੁਰਦੁਆਰਾ ਸਾਹਿਬ ਜਾਣਾ। ਤੇ ਆਹ ਸਾਹਮਣੇ ਡੈਮ ਆ ਗਿਆ, ਡੈਮ। ਇੱਧਰ ਰੋਡ।
ਫਲਾਈਓਵਰ ਉੱਤਰ ਕੇ ਆਪਾਂ ਇੱਧਰ ਨੂੰ ਮੁੜ ਜਾਣਾ। ਇੱਧਰ ਚਿੰਤਪੁਰਨੀ ਹੋ ਗਿਆ, ਊਨਾ ਹੋ ਗਿਆ ਤੇ ਗੁਰਦੁਆਰਾ ਭਿੰਬੋਰ ਸਾਹਿਬ ਹੋ ਗਿਆ। ਇੱਧਰ ਨੂੰ ਹੀ ਜਾ ਕੇ ਜਾਣਾ ਆਪਾਂ ਨੇ। ਆਪਾਂ ਉੱਧਰੋਂ ਆਏ ਹਾਂ ਫਲਾਈਓਵਰ ਤੋਂ, ਜ਼ੂਮ ਕਰਕੇ ਦਿਖਾਉਣਾ ਉਹ ਏਰੀਆ ਤੋਂ। ਹੁਣ ਆਪਾਂ ਜਾ ਰਹੇ ਹਾਂ ਇੱਧਰ ਨੂੰ। ਚਿੰਤਪੁਰਨੀ ਰੋਡ ਵੀ ਆ, ਊਨਾ ਹੋ ਗਿਆ ਇੱਧਰ ਤੇ ਗੁਰਦੁਆਰਾ ਭਿੰਬੋਰ ਸਾਹਿਬ। ਯਾਰ ਕਦੇ ਸੋਚਿਆ ਨਹੀਂ ਸੀਗਾ ਵੀ ਸਾਈਕਲ ਤੇ ਆਪਾਂ ਇੰਨਾ ਸਫ਼ਰ ਕਰਾਂਗੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਸਫ਼ਰ ਤੇ ਕੱਢ ਵੀ ਰਿਹਾ। ਹੁਣ ਆ ਜਾ ਰਿਹਾ ਆਪਣਾ। ਲਓ ਵੀ ਸਾਈਕਲ ਚਲਾਉਣਾ ਅਸੀਂ ਤੁਰ ਕੇ, ਕਾਰਨ ਚੜਾਈ ਥੋੜੀ ਸਿੱਧੀ ਜੀ ਆ ਤੇ ਜਿਹਦੇ ਕਰਕੇ ਚੈਨ ਚੂਨ ਨਾ ਟੁੱਟ ਜਾਵੇ, ਵਾਪਸ ਵੀ ਜਾਣਾ। ਓਹੋ, ਤੇ ਖਿੱਚ ਰਿਹਾ ਕੰਮ ਕਰਮੀ ਯਾਰ, ਤੁਸੀਂ ਦੇਖੋ। ਚਲੋ ਸੇਵਕਾ, ਕੰਮ ਖਤਰੇ ਵਾਲੀ ਆ, ਉਹ ਕੰਮ ਹੋਇਆ ਪਿਆ। ਓਏ ਹੋਏ, ਚੜਾਈ ਸੀਗੀ ਯਾਰ ਥੋੜੀ ਸਿੱਧੀ ਜੀ ਤੇ ਜ਼ੋਰ ਮਾਰ ਸਕਦੇ ਸੀ, ਪਰ ਚੈਨ ਟੁੱਟਣ ਦਾ ਡਰ ਸੀਗਾ। ਵਾਪਸ ਵੀ ਜਾਣਾ ਯਾਰ ਆਪਾਂ ਨੇ। ਨਾਲ ਵਾਲਾ ਬਾਈ ਵੀ ਆ ਰਿਹਾ। ਲਓ ਵੀ ਆਪਾਂ ਪਹੁੰਚਣਾ ਗੁਰਦੁਆਰਾ ਸ੍ਰੀ ਭਿੰਬੋਰ ਸਾਹਿਬ ਪਾਤਸ਼ਾਹੀ ਦਸਵੀਂ। ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਗਿਆ ਸੀਗਾ। ਆਪਾਂ ਉਹ ਗੁਰਦੁਆਰੇ ਆ ਤੇ ਉਹ ਸਾਹਮਣੇ ਆਪਾਂ ਚੜ੍ਹਾਈ ਚੜ੍ਹਨੀ ਆ ਤੇ ਆਹ ਗੁਰਦੁਆਰਾ ਨੂੰ ਰਾਹ ਜਾਂਦਾ ਇੱਧਰ ਨੂੰ। ਲਓ ਵੀ ਆਹ ਖੜਾ ਆਪਣਾ ਸਾਈਕਲ ਤੇ ਤੁਸੀਂ ਪਿੱਛੇ ਵਿਊ ਚੈੱਕ ਕਰੋ, ਕਿੰਨਾ ਮਤਲਬ ਔਸਮ ਵਿਊ ਆ ਦੇਖੋ। ਤੇ ਉਹ ਦੇਖੋ ਤੁਸੀਂ ਐਂਡ ਗੱਲਬਾਤ ਲੱਗੀ ਪਈ ਆ। ਹੂੰ ਲਓ ਜੀ ਆਪਾਂ ਪਹੁੰਚ ਗਏ ਗੁਰਦੁਆਰਾ ਭਿੰਬੋਰ ਸਾਹਿਬ ਪਾਤਸ਼ਾਹੀ ਦਸਵੀਂ। ਲਓ ਜੀ ਕਰੋ ਦਰਸ਼ਨ। ਬਾਈ ਕਹਿੰਦਾ ਚੱਲੋ ਸੇਵਕਾ, ਕੰਮ ਖਤਰੇ ਵਾਲੀ ਆ।
ਸ਼ਕਤੀਮਾਨ ਤੇ ਨਹੀਂ ਕਾਲਾ ਡੂੰਗਾ।
ਸਹੀ ਗੱਲ ਆ, ਉਹੀ ਕੰਮ ਹੋਇਆ ਪਿਆ। ਦੇਖੋ ਤੁਸੀਂ ਕਿੱਧਰ ਕਿੱਧਰ ਦੀ ਸਫ਼ਰ ਕਰ ਰਹੇ ਆਪਾਂ। ਸਾਹਮਣੇ ਪਹਾੜ ਆ ਰਿਹਾ ਹੁਣ, ਗੱਡੀ ਦੇ ਬ੍ਰੇਕਾਂ ਵੀ ਨਹੀਂ ਕੰਮ ਕਰਦੀਆਂ। ਉਹ ਦੇਖੋ ਸਾਹਮਣੇ ਉਧਰ। ਇਹ ਕਿੱਧਰ ਆ ਗਏ ਆਪਾਂ? ਓ ਹੋ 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 ਹੋ, ਆਈ ਮੁੜ ਕੇ ਥੱਲੇ ਜਾਣਾ ਪੈਣਾ।
ਜਾਣਾ ਤਾਂ ਆਪਾਂ ਉੱਧਰ ਹੀ ਆ।
ਇਹ ਪਰ ਸੜਕ ਆ ਗਈ ਯਾਰ ਇੱਧਰ ਨਾ,
ਇਹ ਤਾਂ ਉਹ ਚੱਲੀ ਗਿਆ ਉੱਧਰ ਜਿਹੜਾ ਤੈਨੂੰ ਮੈਂ ਠਾਠ ਵੱਲ ਗਿਆ,
ਫਿਰ ਉਹ ਵਾਲਾ ਹੋਊਗਾ ਇੱਧਰ ਨੂੰ।
ਉਧਰ ਤਾਂ ਰਾਹ ਹੀ ਨਹੀਂ।
ਉਹ ਪਿੱਛੇ ਨੂੰ ਜਾਂਦਾ ਇੱਕ ਕੱਚਾ ਜਿਹਾ,
ਹੁਣ ਕੱਚਾ ਕਿੱਥੇ ਜਾਂਦਾ ਉੱਥੇ?
ਉਧਰ ਨੂੰ ਹੈਗਾ ਇੱਕ। ਸਫ਼ਰ ਕਰਦੇ ਕਰਦੇ ਦੇਖੋ ਆਪਾਂ ਕਿਹੋ ਜਿਹੇ ਰਸਤੇ 'ਚ ਪਹੁੰਚ ਗਏ। ਤੇ ਦੇਖੋ ਹੁਣ ਤੁਸੀਂ ਪਿੱਛੇ ਵੀ ਉਹ ਹੋਇਆ ਪਿਆ ਤੇ ਉਹ ਆਪਾਂ ਦੇਖ ਲਓ ਐਂ ਘੁੰਮ ਘੁਮਾ ਕੇ ਨਾ ਉਹ ਸਾਹਮਣੇ ਰੋਡ ਦੇ ਸੀ ਨਾ ਉੱਥੇ ਜਾਣਾ ਉਧਰ। ਤੇ ਉਹ ਪਿੱਛੇ ਤੁਸੀਂ ਦੇਖੋ ਪਹਾੜ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ ਲਓ ਵੀ ਦੇਖੋ ਪਾਣੀ ਤੁਸੀਂ ਪਤਾ ਨਹੀਂ ਕਿੱਧਰ ਦੀ ਆ ਰਿਹਾ ਇਹ, ਤੇ ਇੱਧਰ ਦੀ ਆ ਰਿਹਾ। ਤੇ ਸਾਹਮਣੇ ਆਪਣੇ ਗੁਰਦੁਆਰਾ ਸ੍ਰੀ ਅਜੀਤਗੜ੍ਹ ਸਾਹਿਬ, ਤੁਹਾਨੂੰ ਆਪਾਂ ਉਹ ਵੀ ਦਿਖਾਉਣੇ ਸਾਹਮਣੇ। ਤੇ ਉਹ ਆਪਾਂ ਰੋਡ ਜਾਣਾ, ਉਹ ਆਪਣਾ ਬਾਈ ਆ ਰਿਹਾ। ਆ ਇੱਕ ਝਰਨਾ ਵਗ ਰਿਹਾ, ਇਹਨੂੰ ਤੁਸੀਂ ਨਾਲਾ ਨਾ ਕਿਹੋ, ਪਰ ਇਹ ਹੈਗਾ ਝਰਨਾ ਹੀ ਆ ਬਾਈ। ਇਹ ਪਾਣੀ ਪਤਾ ਨੀ ਦੇਖੋ ਕਿੱਥੋਂ ਆ ਰਿਹਾ, ਵਿੱਚੋਂ ਆ ਰਿਹਾ, ਦੇਖੋ ਲਓ ਆ ਰਿਹਾ ਨਾ ਪੂਰਾ ਨਜ਼ਾਰੇ ਨਾਲ। ਤੇ ਆਖਰੀ ਆਪਣੀ ਸਾਈਕਲ ਹੀ ਸਾਈਕਲ ਤੇ ਸਫ਼ਰ ਪੰਜਾਬ ਦਾ।
ਇਹ ਪਾਣੀ ਮੀਂਹ ਵਾਲਾ ਤਾਂ ਨਹੀਂ ਹੈਗਾ ਪਾਣੀ।
ਲਓ ਵੀ ਆਪਾਂ ਦੇਖੋ ਇਸ ਟਾਈਮ ਕਿੱਥੇ ਫਿਰ ਰਹੇ ਆ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਖਤਰੋਂ ਕੇ ਖਿਲਾੜੀ ਕਹਿ ਸਕਦੇ ਆ, ਖਤਰੋਂ ਕੇ ਖਿਲਾੜੀ, ਖਤਰੇ ਖਿਲਾੜੀ।
ਖੂਬਸੂਰਤੀ
ਇਹ ਕਹਿੰਦੇ ਨਾ ਕੁਦਰਤ ਦੀ ਗੋਦ ਦਾ ਆਨੰਦ ਲੈਣਾ। ਆਪਾਂ ਹਾਲੇ ਫਿਲਹਾਲ ਪੰਜਾਬ 'ਚ ਹੀ ਫਿਰਦੇ ਆ, ਇਹ ਕੋਈ ਮਤਲਬ ਹਿਮਾਚਲ ਪ੍ਰਦੇਸ਼ ਜਾਂ ਕੁਛ ਹੋਰ ਨਹੀਂ ਹੈਗਾ। ਪੰਜਾਬ ਦੇ ਵਿੱਚ ਵੀ ਬਹੁਤ ਇਹੋ ਜਿਹੀਆਂ ਜਗ੍ਹਾ ਨੇ ਹੈਗੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਮਤਲਬ ਵਧੀਆ ਨੇ। ਤੇ ਉਧਰ ਬਾਈ ਮੱਛੀਆਂ ਨੂੰ ਦਾਣਾ। ਤੇ ਹੁਣ ਆਪਾਂ ਉਹ ਕਿਸ਼ਤੀ 'ਚ ਬਹਿ ਕੇ ਨਾ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਨਾ, ਆਪਾਂ ਉੱਧਰ ਜਾਣਾ। ਉੱਥੇ ਗੁਰਦੁਆਰੇ ਬਾਬਾ ਆਪਣੇ ਸੰਤ ਬਾਬਾ ਮਹਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸਾਡੇ ਜਰਗ ਪਿੰਡ ਵਾਲੇ ਜਿਹੜਾ ਗੁਰਦੁਆਰਾ ਬਣਿਆ, ਉਹ ਦੀਵਾਨ ਲਾਉਂਦੇ ਹੁੰਦੇ ਆ। ਉਹ ਸ਼ਾਇਦ ਇਕੱਤੀ ਅਕਤੂਬਰ ਨੂੰ ਲਾਉਂਦਾ ਹੁੰਦਾ, ਰਾਤ ਦਾ ਦੀਵਾਨ ਹੁੰਦਾ। ਤੇ ਦੇਖੋ ਤੁਸੀਂ ਆਲੇ ਦੁਆਲੇ ਪਾਣੀਓ ਪਾਣੀ ਆ। ਲਓ ਵੀ ਸਾਹਮਣੇ ਤੁਸੀਂ ਪਹਾੜੀਆਂ ਦੇ ਆਨੰਦ ਲੈ ਸਕਦੇ ਹੋ। ਤੇ ਇੱਧਰ ਖੜੀਆਂ ਨੇ ਕਿਸ਼ਤੀਆਂ। ਬਾਈ ਨਾਲ ਗੱਲ ਕਰੀਏ, ਅਸੀਂ ਸਾਈਕਲ ਰੱਖ ਕੇ ਇਹਨਾਂ ਦੇ ਵਿੱਚ ਉਹ ਪਰਲੀ ਸਾਈਡ ਜਾਣ ਦੀ ਕੋਸ਼ਿਸ਼ ਕਰਾਂਗੇ। ਉਧਰ ਗੁਰਦੁਆਰਾ ਸਾਹਿਬ ਆ, ਉਹਦੇ ਦਰਸ਼ਨ ਕਰਾਂਗੇ। ਤੇ ਮੱਛੀਆਂ ਵੀ ਫਿਰ ਰਹੀਆਂ ਨੇ ਵਿੱਚ, ਦੇਖੋ ਤੁਸੀਂ, ਲਓ ਮੱਛੀਆਂ ਵੀ ਫਿਰ ਰਹੀਆਂ ਨੇ। ਤੇ ਸਾਈਕਲ ਤੇ ਸਫ਼ਰ ਪੰਜਾਬ ਦਾ। ਆਹ ਖੜਾ ਆਪਣਾ ਸਾਈਕਲ। ਇਹ ਤਾਂ ਸਾਈਕਲ ਖੜਾ ਕਿੱਥੇ ਆ, ਦੇਖੋ ਤੁਸੀਂ ਕਿੰਨਾ ਘੈਂਟ ਵਿਊ ਆ, ਨਜ਼ਾਰਾ ਬੰਨਿਆ ਹੋਇਆ ਪੂਰਾ। ਲਓ ਜੀ ਉਹ ਖੜੀ ਆ ਉਧਰ ਕਿਸ਼ਤੀ, ਬਾਈ ਗਿਆ ਹੋਇਆ। ਤੇ ਆਪਾਂ ਇਹਦੇ ਵਿੱਚ ਸਾਈਕਲ ਰੱਖ ਕੇ ਪਰਲੀ ਸਾਈਡ ਲੈ ਕੇ ਜਾਣੇ ਆ। ਤੇ ਇੱਧਰ ਹੈਗੀਆਂ ਨੇ ਮੱਛੀਆਂ, ਦੇਖੋ ਕਿਵੇਂ ਤੈਰ ਰਹੀਆਂ ਨੇ। ਇਹ ਆ ਸਾਈਕਲ। ਮਾਊਂਟਨ ਡਿਊ ਡਰ ਕੇ ਆਗੇ ਜੀਤ ਹੈ, ਸਾਨੂੰ ਪੀਣਾ ਹੀ ਪੈ ਗਿਆ।
ਹਾਂ, ਪਿੱਛੇ ਫਿਰ ਡਰ ਗਿਆ ਸੀਗਾ, ਡਰ ਗਏ ਪਿੱਛੇ ਦਾ।
ਪਿੱਛੇ ਤਾਂ ਪਿੱਛੇ ਤੁਹਾਡੀ ਬੱਸ ਹੋ ਗਈ ਸੀਗੀ। ਲਓ ਵੀ ਆਹ ਗੇਟ ਹੁੰਦੇ ਆ ਜਿਹੜੇ ਆਪਾਂ ਕਹਿੰਦੇ ਹੁੰਦੇ ਆ ਗੇਟ ਨੰਬਰ ਦੋ ਖੋਲਦੇ, ਚਾਰ ਖੋਲਦੇ, ਆਹ ਗੇਟ ਨੇ ਬਾਈ ਉਹ। ਦੇਖੋ ਨਜ਼ਾਰਾ। ਲਓ ਵੀ ਤੁਸੀਂ ਵਿਊ ਚੈੱਕ ਕਰੋ ਕਿੰਨਾ ਜ਼ਬਰਦਸਤ ਆ। ਆਹ ਚੀਜ਼ ਆ ਜਿਹੜੀ ਨਾ ਸਾਈਕਲ ਦੀ ਬਸ ਆਨੰਦ ਮਾਣ ਹੁੰਦੀ ਆ। ਦੇਖੋ ਤੁਸੀਂ, ਲਓ ਉਹ ਚੱਲਿਆ ਆਪਣਾ ਸਾਹਮਣੇ ਵਾਲਾ ਬਾਈ ਨਾਲ ਵਾਲਾ। ਦੇਖੋ ਤੁਸੀਂ ਵਿਊ, ਸਾਈਕਲ ਵੀ ਸੂਕਦਾ ਜਾ ਰਿਹਾ, ਸੂਕਦਾ।
ਦੀਵਾਲੀ ਕਰਕੇ ਕਹਿੰਦੇ ਪ੍ਰੋਗਰਾਮ ਪੂਰਾ ਰੰਗਾ ਰੰਗ ਹੋਇਆ ਪਿਆ, ਸਾਰੇ ਬਾਜ਼ਾਰ ਦੇ ਵਿੱਚ ਰੌਣਕਾਂ ਹੀ ਰੌਣਕਾਂ। ਕਿਤੇ ਇਲੈਕਟ੍ਰੋਨਿਕ ਦੇ ਸਮਾਨ ਦੀ ਦੁਕਾਨ ਲੱਗੀ ਹੋਈ ਆ। ਆਹ ਲਿਖਿਆ ਦੀਵਾਲੀ ਧਮਾਕਾ ਧਮਾਕਾ, ਬੰਬ ਬੰਬ ਪੂਰਾ ਐਨ ਰੌਸ਼ਨਦਾਰ ਸਮਾਨ। ਇੱਧਰ ਵੀ ਲੜੀਆਂ ਲੁੜੀਆਂ ਦਾ ਦੁਕਾਨ ਲਾਈ ਪਈ ਆ ਬਾਈ ਨੇ ਵੀ। ਤੇ ਇੱਧਰ ਹੈਗੀ ਆ ਪਟਾਕਿਆਂ ਦੀ ਦੁਕਾਨ। ਲਓ ਵੀ ਆਪਾਂ ਜਾ ਰਹੇ ਹਾਂ ਹੁਣ ਅਨੰਦਪੁਰ ਸਾਹਿਬ, ਵਾਪਸੀ ਕਰ ਰਹੇ ਹਾਂ ਆਪਾਂ ਉਧਰ ਨੂੰ। ਤੇ ਆਹ ਦੇਖੋ ਸਕੂਲ ਵਾਲਾ ਆਪਾਂ ਨੂੰ ਰਾਹ ਹੀ ਨਹੀਂ ਦੇ ਰਿਹਾ, ਚੋਪਰ ਵੱਢੀ ਜਾਂਦਾ ਸਿੰਪਲ ਸਾਈਕਲ ਹੀ। ਆ ਬਾਅਦ ਚੋਪਰਾ ਸਿੰਪਲ ਸਾਈਕਲ ਹੀ। ਆਪਾਂ ਨੂੰ ਸਾਈਕਲ ਤੇ ਸਫ਼ਰ ਕਰਦੇ ਕਰਦੇ ਆਪਾਂ ਨੂੰ ਇੱਕ ਆਪਾਂ ਨੂੰ ਬਾਈ ਮਿਲਿਆ ਸੀਗਾ। ਬਾਈ ਕੀ ਨਾਮ ਆ ਆਪਣਾ?
ਭਾਈ ਸਾਹਿਲ ਸਿੰਘ।
ਸਾਹਿਲ ਸਿੰਘ। ਕਿੰਨਵੀਂ ਚ ਪੜ੍ਹਦਾ ਬਾਈ?
ਨਾਈਨਥ।
ਇਹ ਬਾਈ ਨੇ ਆਪਣੇ ਨਾਲ ਰੇਸ ਲਾਈ ਆ, ਆਪਾਂ ਨੂੰ ਬਰਾਬਰ ਹੀ ਆਉਂਦਾ ਰਿਹਾ ਚੋਪਰ ਨਾਲ। ਦੇਖ ਲਓ ਸਿੰਪਲ ਸਾਈਕਲ ਤੇ ਆ ਜਮੀ। ਤੇ ਬਾਈ ਕਹਿੰਦਾ ਤੈਨੂੰ ਮੈਂ ਫੋਲੋ ਕਰੂੰਗਾ ਇੰਸਟਾ ਤੇ, ਤੇ ਆਪਾਂ ਬਾਈ ਦੀ ਸਟੋਰੀ ਲਾਵਾਂਗੇ। ਠੀਕ, ਬਾਏ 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 ਬਾਏ। ਲਓ ਵੀ ਸਾਈਕਲ ਦਾ ਸਫ਼ਰ ਪੰਜਾਬ ਦਾ ਨੈਣਾ ਦੇਵੀ ਰਹਿ ਗਿਆ ਇੱਥੋਂ ਆਪਾਂ ਇੱਕੀ ਕਿਲੋਮੀਟਰ ਦੂਰ, ਤੇ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਹੈਗਾ ਅੱਠ ਸੌ ਮੀਟਰ। ਤੇ ਆਹ ਦੇਖੋ ਅਵਾਰਾ ਪਸ਼ੂ ਫਿਰਦੇ ਨੇ, ਬਹੁਤ ਖਤਰਨਾਕ ਨੇ ਵੀ। ਤੇ ਦੇਖੋ ਲੈ, ਇਹ ਦੇਖੋ ਐਦੂ ਖਤਰਨਾਕ ਦੱਸੋ ਕੀ ਹੋ ਸਕਦਾ। ਸਿੱਧਾ ਰੋਡ ਤੇ ਭੱਜ ਰਹੇ ਨੇ ਇਹ ਲੈ। ਇਹ ਬਹੁਤ ਗਲਤ ਗੱਲ ਆ। ਆਪਾਂ ਇਹਦੇ ਟੈਕਸ ਵੀ ਭਰਦੇ ਆ, ਜਦੋਂ ਬਿੱਲ ਭਰਦੇ ਉਹਦੇ ਨਾਲ ਟੈਕਸ ਲੱਗਿਆ ਜਾਂਦਾ। ਉਹ ਦੇਖੋ ਬੜਾ ਖਤਰਨਾਕ ਚੀਜ਼ ਹੈ ਇਹ। ਆਹ ਜਗ੍ਹਾ ਅਨੰਦਪੁਰ ਸਾਹਿਬ ਅਸੀਂ ਪਹਿਲੀ ਵਾਰ ਆਏ ਹਾਂ। ਉਰੇ ਭਾਈ ਜੈਤਾ ਜੀ ਤੇ ਬਾਬਾ ਜੀਵਨ ਸਿੰਘ ਜੀ ਦਾ ਤਪ ਸਥਾਨ ਆ। ਤੇ ਦੇਖੋ ਤੁਹਾਨੂੰ ਦਿਖਾਉਣੇ ਆਪਾਂ ਇੱਧਰ ਨੂੰ ਵੀ ਹੈਗੇ ਸਿੱਧੇ ਜੀ। ਉਹ ਆ ਗਈਆਂ ਪੌੜੀਆਂ, ਆਹ ਆ ਗਈਆਂ ਪੌੜੀਆਂ। ਲਓ ਜੀ ਆਪਾਂ ਉਰੇ ਸਾਈਕਲ ਲੌਕ ਕਰਤੇ, ਹੁਣ ਆਪਾਂ ਜਾ ਰਹੇ ਹਾਂ ਭਾਈ ਜੈਤਾ ਜੀ ਦਾ ਉਹ ਗੁਰਦੁਆਰਾ ਸਿਰੇ ਤੇ ਟੀਸੀ ਤੇ ਆ ਪੌੜੀਆਂ ਚੜ੍ਹਨੀਆਂ ਪੈਣੀਆਂ ਨੇ ਤੇ ਜਾ ਰਹੇ ਹਾਂ। ਆਪਾਂ ਜਾ ਰਹੇ ਹਾਂ ਇਹ ਰਸਤਾ ਭਾਈ ਗੁਰਦੁਆਰਾ ਸ੍ਰੀ ਤਪਸਥਾਨ ਸਾਹਿਬ ਭਾਈ ਜੈਤਾ ਜੀ, ਤੇ ਉਹ ਜਾਣਾ ਆਪਾਂ ਸਿਰੇ ਤੇ ਉੱਪਰ ਨੂੰ। ਲਓ ਵੀ ਆਪਾਂ ਜਾ ਰਹੇ ਹਾਂ ਪੌੜੀਆਂ ਸਿਰੇ ਤੱਕ ਜਾ ਰਹੇ ਨੇ ਤਪਸਥਾਨ ਭਾਈ ਜੈਤਾ ਜੀ ਦਾ, ਤੇ ਜਾ ਰਹੇ ਹਾਂ ਆਪਾਂ ਹੁਣ। ਦੇਖੋ ਪਿੱਛੇ ਉਹ ਕਾਫੀ ਦੂਰ ਤੱਕ ਨੇ ਲੋਕ, ਤੁਹਾਨੂੰ ਦਿਖਾ। ਲਓ ਜੀ ਉਹ ਜਾ ਰਹੇ ਆਪਾਂ ਇੱਧਰ ਨੂੰ। ਰਸਤਾ ਵੀ ਦੇਖੋ ਆਲੇ ਦੁਆਲੇ। ਅਭੀ ਆਪਾਂ ਪਹੁੰਚੇ ਹਾਂ ਗੁਰਦੁਆਰਾ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਪਹੁੰਚੇ ਗੁਰਦੁਆਰਾ ਸਾਹਿਬ। ਤੇ ਗੁਰਦੁਆਰੇ ਨਾ ਗੁਰੂ ਗੋਬਿੰਦ ਸਿੰਘ ਜੀ ਟਾਈਮ ਦੀਆਂ ਚੁਰਾਸੀ ਪੌੜੀਆਂ, ਇਤਿਹਾਸਕ ਪੌੜੀਆਂ ਉੱਦਾਂ ਹੀ ਨੇ ਉਸ ਟਾਈਮ ਦੀਆਂ। ਤੇ ਇੱਧਰ ਦੇ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰ ਕੌਰ ਜੀ ਤੇ ਸਾਹਿਬ ਭਾਈ ਜੈਤਾ ਜੀ ਸ਼ਹੀਦ ਆਪ ਚੱਲਦੇ ਰਹੇ ਸਨ। ਤੇ ਦੇਖੋ ਭਾਈ ਜੈਤਾ ਜੀ ਦਾ ਨਾਂ ਨਾਂ ਤੇ ਗੁਰਦੁਆਰਾ ਬਣਾਇਆ ਹੋਇਆ।
ਜੋ ਰੰਗ ਰੇਟੇ ਗੁਰੂ ਕੇ ਬੇਟੇ ਦਾ ਨਾਮ ਵੀ ਦਿੱਤਾ ਸੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਪੌੜੀਆਂ ਤੇ ਮਤਲਬ ਚੱਲਦੇ ਰਹੇ ਆ। ਬਹੁਤ ਇਤਿਹਾਸਕ ਗੁਰਦੁਆਰਾ ਹੈ, ਬਹੁਤ ਪੁਰਾਤਨ, ਬਹੁਤ ਘੱਟ ਉਹ ਪਤਾ। ਤੁਹਾਨੂੰ ਰਸਤਾ ਦਿਖਾਉਂਦੇ ਆ ਤੇ ਉਹ ਲਿਖਿਆ ਵੀ ਹੋਇਆ, ਗੁਰੂ ਸਾਹਿਬ ਜੀ ਦੇ ਵੇਲੇ ਦੀਆਂ ਪੁਰਾਤਨ ਇਤਿਹਾਸਕ ਚੁਰਾਸੀ ਪੌੜੀਆਂ। ਤੇ ਪੁਰਾਤਨ ਇਤਿਹਾਸਕ ਚੁਰਾਸੀ ਪੌੜੀਆਂ ਇੱਧਰ ਨੇ। ਇਤਿਹਾਸਕ ਗੁਰਦੁਆਰਾ ਸ੍ਰੀ ਤਪ ਸਥਾਨ ਸਾਹਿਬ ਭਾਈ ਜੈਤਾ ਜੀ ਤੇ ਬਾਬਾ ਜੀਵਨ ਸਿੰਘ ਸ਼ਹੀਦ। ਤੇ ਆਹ ਪੌੜੀਆਂ ਨੇ, ਤੁਹਾਨੂੰ ਦਿਖਾਉਂਦੇ ਆਪਾਂ। ਆਹ ਪੌੜੀਆਂ ਨੇ, ਇਹ ਵੀ ਪੌੜੀਆਂ ਤੇ ਇੱਕ ਉਧਰਲੀ ਸਾਈਡ ਵੀ ਨੇ, ਉਧਰ ਨੂੰ ਵੀ ਆਪਾਂ ਚੱਲ ਕੇ ਆਏ ਸੀਗੇ। ਤੇ ਆਹ ਵੀ ਵਿੱਚ ਹੀ ਨੇ, ਉਸ ਟਾਈਮ ਦੀ ਇੱਦਾਂ ਹੀ ਨੇ ਇਹ, ਬਹੁਤ ਸਾਂਭ ਕੇ ਰੱਖੇ ਹੋਏ ਨੇ। ਤੇ ਕਰੋ ਦਰਸ਼ਨ ਇਤਿਹਾਸਕ ਗੁਰਦੁਆਰਾ ਸ੍ਰੀ ਤਪ ਸਥਾਨ ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਸ਼ਹੀਦ। ਭਾਈ ਜੈਤਾ ਨੂੰ ਤੁਸੀਂ ਜਾਣਦੇ ਹੋ, ਜੋ ਗੁਰੂ ਤੇਗ ਬਹਾਦਰ ਜੀ ਦਾ ਦਿੱਲੀ ਤੋਂ ਸੀਸ ਲੈ ਕੇ ਆਏ ਸੀਗੇ। ਤੇ ਇਹ ਤਪ ਸਥਾਨ ਸਾਹਿਬ ਭਾਈ ਜੈਤਾ ਜੀ। ਤੇ ਇਹ ਇਤਿਹਾਸਕ ਪੌੜੀਆਂ ਗੁਰੂ ਗੋਬਿੰਦ ਸਿੰਘ ਜੀ ਟਾਈਮ ਦੀਆਂ ਨੇ, ਇਹਨਾਂ ਦੇ ਕੁਛ ਨਹੀਂ, ਉਸ ਟਾਈਮ ਦੀਆਂ ਉੱਦਾਂ ਹੀ ਪਈਆਂ ਨੇ ਇਹ। ਹਾਂ, ਚੜ੍ਹ ਕੇ ਆਏ ਹਾਂ, ਦੇਖ ਸਕਦੇ ਹੋ ਤੁਸੀਂ। ਤੇ ਇਹ ਸਥਾਨ ਆ, ਆਪਾਂ ਦਰਸ਼ਨ ਕਰਾਉਣੇ ਤੁਹਾਨੂੰ, ਕਰੋ ਦਰਸ਼ਨ।
ਇਹ ਪੌੜੀਆਂ ਸੀਗੀਆਂ ਜਿਹੜੀਆਂ ਆਪਾਂ ਚੜ੍ਹ ਕੇ ਆਏ ਸੀਗੇ।
ਇਤਿਹਾਸਕ ਗੁਰਦੁਆਰਾ ਸ੍ਰੀ ਤਪ ਸਥਾਨ ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ।
ਬਣਿਆ ਹੋਇਆ ਗੱਡੀ ਇਹ।
ਚੌਂਕ ਤੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਾਇਆ। ਇਹ ਉਹਨਾਂ ਮਹਾਨ ਸ਼ਹੀਦਾਂ ਦਾ ਤਪ ਸਥਾਨ ਹੈ, ਜਿੱਥੇ ਗੁਰੂ ਕੇ ਲੰਗਰ ਚੱਲ ਰਹੇ ਨੇ, ਇਮਾਰਤਾਂ ਦੀ ਸੇਵਾ ਦਾ ਕੰਮ ਚੱਲ ਰਿਹਾ, ਦਰਬਾਰ ਹਾਲ ਸਜੇ ਹੋ ਰਹੇ ਨੇ, ਸੋਹਣੀ ਜੋੜੀ ਤਰ੍ਹਾਂ ਦੀ ਸੇਵਾ ਚੱਲ ਰਹੀ ਹੈ। ਆਪ ਵਾਹਿਗੁਰੂ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ, ਆਪਣੇ ਪਰਿਵਾਰ ਦੀਆਂ ਨੇਕ ਕਮਾਈਆਂ ਵਿੱਚੋਂ ਹਿੱਸੇ ਲਾ ਕੇ ਗੁਰੂ ਮਹਾਰਾਜ ਦੀ ਸਫਲ ਕਰੋ ਤੇ ਯਾਤਰਾ ਸਫਲ ਕਰੋ। ਨਾਲ ਹੀ ਮਹਾਰਾਜ ਗੁਰੂ ਮਹਾਰਾਜ ਦੇ ਸਮੇਂ ਦੀਆਂ ਚੁਰਾਸੀ ਪੁਰਾਤਨ ਪੌੜੀਆਂ ਹਨ, ਉਹਨਾਂ ਦੇ ਦਰਸ਼ਨ ਕਰੋ ਤੇ ਲਾਹੇ ਪ੍ਰਾਪਤ ਕਰੋ। ਇਹ ਭਾਈ ਜੈਤਾ ਸਿੰਘ ਤੇ ਜੀਵਨ ਸਿੰਘ ਜੀ ਦਾ ਤਪ ਸਥਾਨ ਹੈ, ਜਿੱਥੇ ਭਾਈ ਜੀਵਨ ਸਿੰਘ ਜੀ ਨੇ ਉਨੱਤੀ ਸਾਲ ਤਪੱਸਿਆ ਕੀਤੀ। ਇਹ ਉਹਨਾਂ ਸ਼ਹੀਦਾਂ ਦਾ ਤਪ ਸਥਾਨ ਹੈ। ਆਪ ਵਾਹਿਗੁਰੂ ਆਪਣੇ ਨੇਕ ਕਮਾਈ ਦੇ ਵਿੱਚੋਂ ਹਿੱਸੇ ਪਾਓ ਤੇ ਯਾਤਰਾ ਸਫਲ ਕਰੋ।
ਆਹ ਲਓ ਜੀ, ਇਹ ਤੁਹਾਨੂੰ ਇੱਦਾਂ ਨਹੀਂ ਲੱਗ ਰਿਹਾ ਜਿਵੇਂ ਮੰਨ ਲਓ ਲੱਕੜ ਦਾ ਬਣਾਇਆ ਹੁੰਦਾ, ਵੈਸੇ ਸੀਮਿੰਟ ਦਾ। ਸਹੀ ਗੱਲ ਆ, ਪਰ ਇਹ ਦੇਖੋ ਐ ਬੈਠਾ ਅਸਲੀ ਆ ਬਾਈ ਇਹ। ਉਹ ਦੂਰੋਂ ਐਂ ਲੱਗਦਾ ਸੀਗਾ ਵੀ ਚਲੋ ਵੈਸੇ ਕੋਈ ਜਿਵੇਂ ਸੋਭ ਲਈ ਨਹੀਂ ਬਿਠਾ ਦਿੰਦੇ ਆਪਾਂ, ਜਿਵੇਂ ਸ਼ੇਰ ਲੈ ਲੈਂਦੇ ਹਾਂ ਮੂਰਤੀਆਂ ਟਾਈਪ, ਹਾਂ ਪੱਥਰ ਦਾ ਹੁੰਦਾ, ਪਰ ਜਦੋਂ ਹਿੱਲਿਆ ਨਾ ਫਿਰ ਪਤਾ ਲੱਗਿਆ ਵੀ ਇਹ ਤਾਂ ਅਸਲੀ ਆ।
ਇਹ ਵੀ ਇੱਕ ਸਫ਼ਰ ਦਾ ਹਿੱਸਾ। ਆਪਣੇ ਨਾ ਸਾਈਕਲ ਦੀਆਂ ਬ੍ਰੇਕਾਂ ਲੱਗਣੀਆਂ ਥੋੜ੍ਹੀਆਂ ਹਟ ਗਈਆਂ ਸੀਗੀਆਂ, ਤੇ ਹੁਣ ਆਪਾਂ ਉਹਦਾ ਕੰਮ ਕਰਾ ਰਹੇ ਹਾਂ, ਕਿਉਂਕਿ ਯਾਰ ਪੁਲ ਤੋਂ ਜਦੋਂ ਉਤਰਦੇ ਨਾ ਜਮੀ ਫ੍ਰੀ ਹੋ ਜਾਂਦੀਆਂ ਨੇ, ਤਾਂ ਆਪਾਂ ਹੁਣ ਉਹਦਾ ਕੰਮ ਕਰਾ ਹੀ ਲਿਆ। ਲਓ ਵੀ ਆਪਾਂ ਪਹੁੰਚ ਗਏ ਵਿਰਾਸਤ ਖਾਲਸਾ। ਪਿੱਛੇ ਤੁਸੀਂ ਦੇਖ ਸਕਦੇ ਹੋ। ਲਓ ਲਓ ਵੀ ਆਪਾਂ ਸਾਈਕਲ ਤੇ ਸਫ਼ਰ ਪੰਜਾਬ ਦਾ ਕਰ ਰਹੇ ਸੀ, ਆਪਾਂ ਆਏ ਇਸ ਟਾਈਮ ਵਿਰਾਸਤ ਖਾਲਸਾ। ਵਿਰਾਸਤ ਖਾਲਸਾ ਸਕੂਲ ਵਾਲੇ ਬੱਚੇ ਵੀ ਆਏ ਹੋਏ ਨੇ ਕਾਫੀ, ਹਨਾ, ਤੇ ਅਸੀਂ ਵੀ ਆਏ ਸੀਗੇ ਕਿਸੇ ਟਾਈਮ, ਪਰ ਹੁਣ ਆਪਾਂ ਸਾਈਕਲ ਤੇ ਆਉਂਦੇ ਹਾਂ, ਕਦੇ ਮੋਟਰਸਾਈਕਲ ਤੇ ਆਉਂਦੇ ਹਾਂ। ਤੇ ਦੇਖੋ ਤੁਸੀਂ ਵਿਰਾਸਤ ਖਾਲਸਾ। ਪਰ ਦੇ ਦੂਜੇ ਦਿਨ ਵੀ ਆਪਾਂ ਸੇਮ ਉਹੀ ਜਗ੍ਹਾ ਤੇ ਸਾਈਕਲ ਲਾਤੇ ਤੇ ਉਦਾਂ ਹੀ ਆਪਾਂ ਲੌਕ ਕਰਤੇ ਦੋਨਾਂ ਨੂੰ ਇਕੱਠਿਆਂ ਨੂੰ। ਤੇ ਕੱਲ੍ਹ ਨੂੰ ਪਾਵਾਂਗੇ ਆਪਾਂ ਪਿੰਡ ਨੂੰ ਚੱਲੇ ਸਵੇਰੇ। ਅੱਜ ਵੀ ਅਸੀਂ ਕੱਢਤਾ ਘੱਟੋ ਘੱਟ ਆਪਾਂ ਸੱਠ ਕਿਲੋਮੀਟਰ ਸਫ਼ਰ ਦਾ ਕੱਢਤਾ ਹੋਣਾ ਨਾ ਬਾਈ ਗੈਰੀ ਬਾਈ, ਅੱਜ ਇੰਨਾ ਕੁ ਨਿਕਲ ਗੁਣਾ। ਟਾਈਮ ਸਾਨੂੰ ਕੱਲ੍ਹ ਜਿੰਨਾ ਹੀ ਹੋ ਗਿਆ, ਪਰ ਅੱਜ ਅਸੀਂ ਗਏ ਵੀ ਕਾਫੀ ਜਗ੍ਹਾ ਤੇ, ਕੁਛ ਥੋੜ੍ਹਾ ਸਾਈਕਲ ਦਾ ਕੰਮ ਜਿਹਾ ਕਰਾਉਣ ਲੱਗ ਗਏ ਸੀ, ਬ੍ਰੇਕ ਘੱਟ ਲੱਗਦੇ ਸੀਗੇ। ਤੇ ਆਪਾਂ ਉੱਥੇ ਹੀ ਭਾਈ ਬਚਿੱਤਰ ਸਿੰਘ ਜੀ ਯਾਤਰੀ ਨਿਵਾਸ ਉੱਥੇ ਪਹੁੰਚੇ ਹਾਂ ਤੇ ਥੋੜ੍ਹੀ ਸ਼ੋਪਿੰਗ ਸ਼ੂਪਿੰਗ ਕਰ ਲਈ।